ਠੰਡੀ ਚਾਹ ਲਿਆਤੀ, ਗਰਮ ਕਰਕੇ ਲਿਆ ਕੇ ਦੇ, ਠੰਡੀ ਨਹੀਂ ਚਾਹ ਪੀਂਦੇ ਅਸੀਂ। ਦੇਖੀ ਸ਼ਗਿਰਦ ਭਈ, ਚਾਹ ਠੰਡੀ ਆ ਕਿ ਤੱਤੀ ਆ?
ਠੰਡੀ ਹੈ ਜੀ।
ਯਾਰ, ਅਸੀਂ ਠੰਡੀਆਂ ਚਾਹਾਂ ਚੂਹਾਂ ਨਹੀਂ ਪੀਂਦੇ ਹੈਗੇ।
ਯਾਰ ਤੂੰ ਤਾਂ ਯਾਰ ਨਖਰੇ ਇੰਨੇ ਨੇ, ਕੰਮ ਤੂੰ ਸੋਫੇ ਦਾ ਕਰਨ ਆਇਆ ਤੂੰ।
ਹਾਂ, ਨਾਲ ਤੂੰ ਬਿਸਕੁਟ ਵੀ ਲਿਆ ਕੇ ਦੇ ਸਾਨੂੰ। ਹਾਂ ਹਾਂ, ਵਧੀਆ, ਪੂਰਾ ਐਨ ਵਧੀਆ ਬਣਾਇਆ ਸੋਫਾ ਤਾਂ। ਆਪਾਂ ਨੇ ਤਾਂ ਬਸ ਐਂ ਪੈਸੇ ਲੈ ਲੈਣੇ ਨੇ ਇਹਨਾਂ ਤੋਂ ਸ਼ਗਿਰਦ। ਕੰਮ ਤਾਂ ਅੱਧਾ ਹੋਇਆ ਬਈ ਆ। ਠੀਕ ਆ, ਤੂੰ ਕਹਿ ਦੇਣਾ ਵੀ ਆਹ ਇੰਨੀਆਂ ਗੱਦੀਆਂ ਲੱਗਣੀਆਂ ਨੇ, 1000 2000 ਰੁਪਏ ਵਧਾ ਦੀ, ਠੀਕ ਆ? ਆਪਾਂ ਨੇ ਉਨੇ ਪੈਸੇ ਲੈ ਲੈਣੇ ਨੇ ਇਹਨਾਂ ਤੋਂ।
ਤੂੰ ਆਇਆ ਕਰ, ਲੱਤਾਂ ਚੱਕ ਚੱਲ।
ਉਹ ਫੇਰ ਤੂੰ ਯਾਰ ਆ ਗਿਆ ਬਿਨਾਂ ਚਾਹ ਤੋਂ, ਠੰਡੀ ਉਹ ਲਿਆ ਕੇ ਰੱਖ ਕੇ ਆਇਆ ਤੂੰ ਚਾਹ ਯਾਰ।
ਉਹ ਰਿਜਣੀ ਰੱਖ ਕੇ ਆਇਆ ਇੰਨੇ, ਇੱਕ ਮਾੜਾ ਮੋਟਾ ਕੰਮ ਕਰ ਲੈ ਚੱਲ।
ਉਹ ਚਾਹ ਪੀਏ ਤੋਂ ਬਿਨਾਂ ਨਹੀਂ ਅਸੀਂ ਕੰਮ ਕੁੰਮ ਕਰਦੇ, ਨਾਲੇ ਵਾਈਫਾਈ ਦੇ ਅਸੀਂ ਪਹਿਲਾਂ ਨੈੱਟ ਚਲਾਉਣਾ ਹੁੰਦਾ, ਦੇਖਣਾ ਹੁੰਦਾ ਵੀ ਮੀਂਹ ਕਣੀ ਤਾਂ ਨਹੀਂ ਆਉਂਦੀ।
ਨਾ ਮੀਂਹ ਕਣੀ ਨੀ, ਤੂੰ ਉਰੇ ਖੁੱਲੇ ਜੇ ਬੈਠਾ, ਐਡੀ ਸ਼ਾਨਦਾਰ ਕਮਰੇ 'ਚ ਏਸੀ ਲਾ ਕੇ ਤੈਨੂੰ ਕੰਮ ਕਰਾ ਰਿਹਾ। ਕੀਤਾ ਕਦੇ ਏਸੀ 'ਚ ਕੰਮ?
ਅਸੀਂ ਘਰੇ ਵੀ ਜਾਣਾ ਹੁੰਦਾ, ਰਾਹ 'ਚ ਮੀਂਹ ਆ ਗਿਆ ਭਿੱਜ ਜਾਂਗੇ।
ਲੈ ਤੇਰੇ ਤਾਂ ਉਹ ਹਾਲ ਆ ਜਿਹੜਾ ਬੁੜੀਆਂ ਦਾ, ਪਹਿਲਾਂ ਬੱਸ 'ਚ ਚੜ੍ਹਨ ਨੂੰ ਦੇਖੀ ਜਾਂਦੇ ਨੇ, ਚੜ੍ਹ ਕੇ ਇਹਨਾਂ ਨੂੰ ਉਤਰਨ ਦੀ ਹੋ ਜਾਂਦੀ ਹੈ, ਅੱਗੇ ਨਹੀਂ ਹੁੰਦੀਆਂ।
ਹੋਰ।
ਉਹ ਹੈਲੋ ਵੀਰ ਜੀ, ਕੀ ਹੋ ਗਿਆ? ਚਾਹ ਨਹੀਂ ਹੁਣ ਕਿੱਲਾ ਖਾਏਗਾ ਹੁਣ ਤੂੰ?
ਉਹ ਬਾਈ ਹੁਣ ਯਾਰ ਕਿੱਲਾ ਮੈਂ ਤਾਂ ਮੂੰਹ 'ਚ ਲਾ ਲੈਣਾ, ਫਿਰ ਖਿੰਡ ਜਾਂਦੀ ਆ ਕੋਲੀ 'ਚ।
ਲੈ
ਹੈ।
ਤੁਹਾਡਾ ਵਧੀਆ ਯਾਰ, ਖਿੰਡ ਜਾਂਦੀ ਹੈ।
ਉਹ ਆਇਰਨ ਪੂਰਾ ਹੁੰਦਾ ਏ, ਲੋਹਾ ਖਾਈਦਾ ਹੁੰਦਾ ਨਾਲ।
ਸ਼ਾਬਾਸ਼।
ਮੈਂ ਦੇਖੀ ਸ਼ਾਗਿਰਦ ਨੂੰ ਵੀ ਦੱਸਿਆ ਮੈਂ ਐ ਖਾਇਆ ਕਰ।
ਉਹ ਭਾਵੇਂ ਤੋਂ ਉਹ ਫੱਕੀਆਂ ਮਾਰ ਗਿਆ ਬਾਈ।
ਆਹ ਦੇਖ, ਉਹ ਸ਼ਾਗਿਰਦ ਨੂੰ ਸਿਖਾਇਆ ਤਾਂ ਨਾਲੇ ਆਇਰਨ ਨਹੀਂ ਉਹ ਹੁੰਦਾ, ਐਂ ਉਹ ਕਰੀਦਾ ਹੁੰਦਾ, ਆਇਰਨ ਪੂਰਾ ਕਰੀਦਾ ਹੁੰਦਾ ਲਾ ਕੇ।
ਲੈ ਕਮਾਲ ਆ ਯਾਰ। ਉਹ ਭਰਾਵਾ ਤੂੰ ਤਾਂ ਸ਼ਾਗਿਰਦ ਵੀ ਕਿੱਲਾ ਲਾਣ ਲਾ ਲਿਆ
ਐਂ ਉਹ ਲਾਉਣ ਲਾਣਾ ਸੀ ਸ਼ਾਗਿਰਦ ਨੂੰ, ਤਾਂ ਹੀ ਤਾਂ ਸ਼ਾਗਿਰਦ ਆ ਸਾਡਾ, ਐਂ ਸਿਖਾਈਦਾ ਸੀ ਸ਼ਾਗਿਰਦ ਨੂੰ।
ਆ ਤੂੰ
ਯਾਰ ਨਾਈ ਕੋਲ ਜਾਂਦੇ ਆ, ਫਿਰ ਨਾਈ ਵਾਲੇ ਕੱਟੂਗਾ ਹੁਣ, ਅਸੀਂ ਸੋਫਾ ਬਣਾਉਣੇ, ਹੁਣ ਸੋਫਾ ਹੀ ਕੱਟਾ ਕਰਾਂਗੇ।
ਹੈ। ਸਵੇਰ ਦਾ ਲੱਗਿਆ ਤੁਸੀਂ ਹਜਾਮਤ ਜੀ ਕਰਨ।
ਉਹ ਯਾਰ ਤਾਂ ਹੀ ਤੂੰ ਕਹੇਂਗਾ ਸਾਫ ਸੋਹਣਾ ਲੱਗੇ ਆ। ਹੁਣ ਤੂੰ ਨਾਈ ਕੋਲ ਜਾਂਦਾ ਦਾੜੀ ਕਟਾਉਣਾ, ਮੈਂ ਤਾਂ ਹੀ ਕਹਿੰਦਾ ਸੋਹਣਾ ਜਿਹਾ ਕਰ ਦੇ ਮੈਨੂੰ, ਸੋਹਣਾ ਜਿਹਾ ਸਜਾ ਦੇ, ਵੀ ਉਹੀ ਕਰੂ।
ਭਰਾਵਾ ਹੁਣ ਜਮੀ ਨਾ ਨਾ ਮੁੰਨ ਦੀ ਜਿਵੇਂ ਤੂੰ ਉਹਨੂੰ ਕੱਟਣ ਲੱਗਿਆ।
ਉਹ ਸਾਫ ਕਰਕੇ ਹੀ ਵਧੀਆ ਲੱਗੂ।
ਇਹ ਕੱਪੜਾ ਲੀੜਾ ਲਾ ਇਹ ਤੇ।
ਉਹ ਕੱਪੜਾ ਹੁਣ ਯਾਰ ਕੱਪੜਾ ਲਿਆਂਦਾ ਤਾਂ ਹੀ ਆ ਕੱਪੜਾ, ਹੁਣ ਆਪਾਂ ਦੁਕਾਨ ਤੇ ਬਣਾਵਾਂਗੇ ਜਾ ਕੇ, ਉਹਨੂੰ ਸਾਫ ਤਾਂ ਕਰਕੇ ਜਾਣਾ ਹੀ ਆ।
ਲੈ
ਠੀਕ ਆ, ਦੇਖ ਉਸਤਾਦ ਠੀਕ ਆ।
ਕਰਦਾ ਦੇਖ ਲੱਗੀ ਆ।
ਚੱਲ ਯਾਰ ਚਾਹ ਤਾਂ ਤੂੰ ਪਿਲਾਉਂਦਾ ਨਹੀਂ, ਫਿਰ ਅਸੀਂ ਚੱਲਦੇ ਹੀ ਆ। ਚਾਹ ਤਾਂ ਪਿਲਾਉਂਦਾ ਨਹੀਂ, ਛੱਡ ਸ਼ਾਗਿਰਦੇ ਨੂੰ, ਆਪਾਂ ਚੱਲੀਏ ਯਾਰ।
ਯਾਰ ਕਰੀ ਕੀ ਜਾਂਦੇ ਹੋ ਤੁਸੀਂ?
ਉਹ ਲਾ ਰਿਹਾ ਮੇਖਾਂ, ਉਹ ਕੱਪੜਾ ਵੀ ਲਾਉਣਾ, ਕਟਿੰਗ ਕਰਤੀ।
ਉਹ ਭਰਾਵਾ ਤੂੰ ਓਏ ਮੇਰੀ ਗੱਲ ਸੁਣ ਲੈ, ਉਹਨੇ ਵੀ ਚੱਕ ਲਈ ਥੋੜੀ।
ਉਹ ਹੁਣ ਫਿਰ ਥੌੜੀਆਂ ਨਾਲ ਹੀ ਕੰਮ ਹੋਊਗਾ, ਕੈਂਚੀਆਂ ਨਾਲ।
ਲੈ ਉਹ ਭਰਾਵਾ ਆ ਬੰਨੇ ਹੱਥ ਤੁਸੀਂ ਯਾਰ ਦੋਵੇਂ ਯਾਰ।
ਹੁਣ ਸਾਫ ਸਫਾਈਆ ਤਾਂ ਹੀ ਕਰਨਾ ਸੀ ਨੇ।
ਉਹ ਲੈ ਹੁਣ ਉਹ ਵੀ ਲੱਗ ਗਿਆ ਢੋਲਿਆ ਕੁੱਟਣ।
ਉਹ ਯਾਰ ਢੋਲ ਤਾਂ ਕਾਹਤੋਂ ਫਿਰ ਹੁਣ ਅਸੀਂ ਐਂ ਕਰਨਾ ਕੰਮ।
ਮੈਂ ਜਾਗੋ ਤੇ ਲੈ ਕੇ ਆਇਆ ਤੁਹਾਨੂੰ, ਮੈਂ ਸੋਫੇ ਬਣਾਉਣੇ ਰਹਿਣ ਦੇ ਯਾਰ, ਮੈਂ ਨਹੀਂ ਬਣਾਉਣੇ।
ਉਹ ਨਾ ਨਾ ਬਈ, ਉਹ ਯਾਰ ਸਾਡੇ ਪੈਸੇ ਦੋ, ਐ ਨਹੀਂ ਯਾਰ, ਆਹ ਤਾਂ ਤੂੰ ਧੱਕਾ।
ਚੱਲ ਯਾਰ ਭਰਾਵਾ ਯਾਰ ਤੂੰ ਵੀ ਚੱਲ, ਆ ਜਾ ਆ ਦਿਨਾ ਤੈਨੂੰ।